ਅਸੀਂ ਮੌਜੂਦ ਹਾਂ ਥਾਣਾ ਰਾਜਾ ਸਾਂਸੀ ਵਿਖੇ, ਜਿੱਥੇ ਕਿ ਅੱਜ ਥਾਣਾ ਰਾਜਾ ਸਾਂਸੀ ਅਧੀਨ ਪੈਂਦੇ ਪਿੰਡ ਝੰਜੋਟੀ ਵਿਖੇ ਸਵੇਰੇ ਸਵੇਰੇ ਇੱਕ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਲੜਕੇ ਵੱਲੋਂ, ਨੌਜਵਾਨ ਵੱਲੋਂ ਆਪਣੇ ਨਜ਼ਦੀਕੀ ਗੁਆਂਢੀ ਪਰਿਵਾਰ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਕਾਰਨ ਉਹਦੀ ਆਪਣੀ ਮਾਤਾ ਹੀ ਉਹਨਾਂ ਗੋਲੀਆਂ ਨਾਲ ਜ਼ਖਮੀ ਹੋਣ ਸੰਬੰਧੀ ਪਰਿਵਾਰ ਵੱਲੋਂ ਥਾਣੇ ਰਾਜਾ ਸਾਂਸੀ ਜਾਣਕਾਰੀ ਦਿੱਤੀ ਗਈ ਹੈ। ਇਸ ਸੰਬੰਧੀ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਹਾਦਸਾ ਵਾਪਰਿਆ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਕੇ ਤੇ ਫਿਰ ਗੱਲਬਾਤ ਸਾਰੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਬੀਰ ਸਿੰਘ ਸਨ of Parnam Singh, ਵਾਸੀ ਝੰਜੋਟੀ ਹਾਂ ਜੀ। ਇਹ ਸਵੇਰੇ ਜੀ 8 ਕੁ ਵਜੇ, 8:30 ਦਾ ਮਾਮਲਾ ਸਵਖਤੇ ਦਾ। ਮੇਰਾ ਚਾਚਾ ਜੀ ਦਾ ਬੇਟਾ ਆ ਅੰਮ੍ਰਿਤਪਾਲ ਸਿੰਘ, ਜੋ ਪਲੱਸ 2 ਹੇਰੀ ਪੜ੍ਹਦਾ ਜੀ ਸਕੂਲ ਵਿੱਚ, ਸਰਕਾਰੀ ਸਕੂਲ 'ਚ। ਤੇ ਉਹ ਸਵੇਰ ਟਾਈਮ ਤਿਆਰ ਤਿਉਰ ਹੋ ਕੇ ਤੇ ਆਪਣਾ ਗਲੀ 'ਚ ਆ ਰਿਹਾ ਸੀ ਉੱਧਰੋਂ, ਤੇ ਇੱਧਰੋਂ ਸਵਿੰਦਰ ਸਿੰਘ ਸਨ of Harbans Singh, ਜੋ ਸਬਜ਼ੀ ਦਾ ਕੰਮ ਕਰਦੇ ਆ, ਉਹ ਆਪਣਾ ਆਟੋ ਲੈ ਕੇ ਤੇ ਇੱਧਰੋਂ ਆ ਰਿਹਾ ਸੀ। ਉਹਨੇ ਇੱਕਦਮ ਉਹਨਾਂ ਬੱਚਿਆਂ ਵੱਲ ਨੂੰ ਆਟੋ ਕਰ ਦਿੱਤਾ, ਅੰਮ੍ਰਿਤਪਾਲ ਵੱਲ ਨੂੰ। ਉਹ ਕੰਧ ਨਾਲ ਲੱਗ ਕੇ ਬਚੇ ਆ ਜੀ। ਇਹਨਾਂ ਨੇ ਕੋਈ ਹਾਰਨ ਨਹੀਂ ਦਿੱਤਾ ਆਟੋ ਦਾ, ਨਾ ਕੋਈ ਆਵਾਜ਼ ਲਗਾਈ ਉਹਨਾਂ ਨੂੰ ਸਾਈਡ ਤੇ ਹੋਣ ਲਈ, ਸਿੱਧਾ ਆਟੋ।
ਗੋਲੀਆਂ ਉੱਥੇ ਕਿੰਨੀਆਂ ਚੱਲੀਆਂ, ਕਿੰਨੇ ਕੁ ਫਾਇਰ ਹੋਏ ਨੇ?
ਗੋਲੀਆਂ ਸਰ ਪੰਜ ਛੇ ਫਾਇਰ ਤਕਰੀਬਨ ਹੋ ਹੀ ਗਏ ਆ।
ਅੱਛਾ।
ਹਾਂਜੀ।
ਹਾਂਜੀ ਹਾਂਜੀ, ਅੱਗੇ?
ਤੇ ਉਸ ਤੋਂ ਬਾਅਦ ਸਰ, ਜਦੋਂ ਉਹ ਮੁੰਡਾ ਇੱਕਦਮ ਅੱਗੇ ਲੰਘ ਆਇਆ, ਫਿਰ ਉਹ ਸਵਿੰਦਰ ਸਿੰਘ ਇਹਨਾਂ ਨੂੰ ਗਾਲੀ ਗਲੋਚ ਕਰਨ ਲੱਗਾ ਜੀ, ਉੱਚੀ ਉੱਚੀ ਗਾਲਾਂ ਕੱਢਣ ਲੱਗ ਗਿਆ। ਤੇ ਇੰਨੇ ਤੱਕ ਨੂੰ ਜੀ ਸਾਡਾ ਥੋੜ੍ਹਾ ਹੀ ਫਾਸਲੇ ਤੇ ਘਰ ਆ, ਚਾਚਾ ਜੀ ਬਾਹਰ ਆਏ, ਫਿਰ ਡੈਡੀ ਜੀ ਆਏ, ਮੰਮੀ ਜੀ ਆਏ। ਫਿਰ ਮੈਂ ਗਿਆ ਸਮਝਾਉਣ ਵਾਸਤੇ ਕਿ ਚਲੋ ਠੀਕ ਆ, ਗਲਤੀ ਹੋ ਜਾਂਦੀ ਆ, ਪਿੰਡ ਵਾਸ ਦੀ ਗੱਲ ਆ ਤੇ ਕੋਈ ਗੱਲ ਨਹੀਂ, ਸਮਝਾਉਂਦੇ ਆ। ਉਹ
ਇਸ ਸੰਬੰਧੀ ਪੁਲਿਸ ਨੂੰ ਕਿਹਨੇ ਸੂਚਿਤ ਕੀਤਾ ਸੀ?
ਪੁਲਿਸ ਨੂੰ ਜੀ ਮੈਂ ਵੀ 112 ਨੰਬਰ ਤੇ, ਜੋ ਕਿ ਆਪਣਾ ਪੰਜਾਬ ਸਰਕਾਰ ਵੱਲੋਂ ਨੰਬਰ ਦਿੱਤਾ ਗਿਆ 112 ਤੇ ਮੈਂ ਵੀ ਕਾਲ ਕੀਤੀ। ਸਰਪੰਚ ਸਾਹਿਬ।
ਕਿੰਨੇ ਸਮੇਂ ਬਾਅਦ ਪੁਲਿਸ ਕਿੰਨੇ ਸਮੇਂ ਬਾਅਦ ਆ ਗਈ?
15 ਤੋਂ 20 ਮਿੰਟ ਦਾ ਵਕਫਾ ਹੈ।
ਪੁਲਿਸ ਨੇ ਜਾ ਕੇ ਮੌਕੇ ਤੇ ਕੀ ਜਾਂਚ ਕੀਤੀ, ਤੁਹਾਨੂੰ ਕੀ ਦੱਸਿਆ?
ਪੁਲਿਸ ਵਾਲਿਆਂ ਨੇ ਮੌਕੇ ਤੇ ਜਾਂਚ ਕੀਤੀ ਆ ਜੀ, ਆਪਣਾ ਜੋ ਆਪਣਾ ਰਾਉਂਡ ਚੱਲੇ ਹੋਏ ਆ, ਉਹਨਾਂ ਦਾ ਜੋ ਵੇਸਟ ਹੁੰਦਾ ਹੈ ਉੱਪਰਲਾ ਸਿੱਕਾ ਵਗੈਰਾ, ਉਹਨਾਂ ਦੀ ਉਹਨਾਂ ਜਾਂਚ ਕੀਤੀ, ਦੇਖਿਆ, ਸਭ ਨੂੰ ਪੁੱਛਿਆ ਵੀ ਹੈ ਜੀ। ਕੈਮਰੇ, ਬਕਾਇਦਾ ਕੈਮਰਿਆਂ ਦੀ ਉਹਨਾਂ ਨੇ ਇਨਕੁਆਇਰੀ ਕੀਤੀ ਹੈ, ਕੈਮਰਿਆਂ ਦੀ ਸੀਸੀਟੀਵੀ ਚੈੱਕ ਕੀਤੇ, ਉਹਦੇ ਵਿੱਚ ਸਿੱਧੇ ਤੌਰ ਤੇ ਦਿਖਾਈ ਦੇ ਰਿਹਾ ਜੀ ਗੋਲੀਆਂ ਚਲਾਉਂਦਾ।
ਇਸ ਸੰਬੰਧੀ ਗੱਲ ਕਰਦੇ ਹਾਂ, ਸਾਡੇ ਨਾਲ ਬੀਬੀ ਜੀ ਨੇ। ਆਪਣਾ ਬੀਬੀ ਜੀ, ਆਪਣਾ ਨਾਂ ਦੱਸ ਕੇ ਤੇ ਫਿਰ ਦੱਸਿਓ ਕੀ ਉੱਥੇ ਹਾਦਸਾ ਵਾਪਰਿਆ।
ਮੇਰਾ ਨਾਂ ਜਤਿੰਦਰ ਕੌਰ ਜੀ। ਮੁੰਡਿਆਂ ਦੀ ਲੜਾਈ।
ਜਿਹਦੇ ਤੇ ਗੋਲੀ ਚਲਾਈ ਸੀ, ਉਹ ਤੁਹਾਡਾ ਕੀ ਲੱਗਦਾ ਸੀ?
ਹਾਂਜੀ, ਉਹ ਮੇਰਾ ਦੇਰ ਸੀ ਜੇ।
ਅੱਛਾ, ਕੀ ਗੱਲ ਹੋਈ ਸੀ, ਦੱਸੋ ਨਾ।
ਉਹ ਮੁੰਡਿਆਂ ਤੋਂ ਬਸ ਗੱਲ ਹੋਈ ਤੇ ਛਡਾਉਂਦੇ ਸੀ।
ਛੋਟੇ ਬੱਚਿਆਂ ਤੋਂ?
ਹਾਂਜੀ। ਤੇ ਉਹ ਜਿਹਨੇ ਗੋਲੀ ਚਲਾਈ ਹੈ ਮੁੰਡੇ ਦੇ, ਉਹਦੇ ਡੈਡੀ ਨੇ, ਉਹਨੇ ਮੇਰਾ ਵੀ ਇੱਥੋਂ ਕਮੀਜ਼ ਫੜ ਕੇ ਪਾੜ ਦਿੱਤਾ ਹੈ। ਆਹ ਵੇਖੋ, ਉਤਰਾ ਹੀ ਆ। ਤੇ ਬਾਅਦ ਚ ਫਿਰ ਏਦਾਂ ਹੀ ਗੱਲ ਵੱਧਦੀ ਵੱਧ ਗਈ। ਅਸੀਂ ਤਾਂ ਆਹੁੰਦੇ ਹਾਂ ਵੀ ਚੱਲ ਬਚਾਅ ਹੋ ਜਾਊਗਾ, ਪਰ ਉਹਨਾਂ ਨੇ ਵਾਧਾ ਕਰ ਦਿੱਤਾ ਤੇ ਸਾਨੂੰ ਡਰ ਆ ਵੀ ਸਾਡਾ ਬੱਚਾ ਰਾਹ ਗਲੀ ਵੀ ਉਹ ਕਿਤੇ ਨੁਕਸਾਨ ਕਰ ਸਕਦੇ ਨੇ।
ਤੁਸੀਂ ਕੀ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਤੁਸੀਂ ਕੀ ਚਾਹੁੰਦੇ ਜੀ ਹੁਣ?
ਅਸੀਂ ਇਹੋ ਮੰਗ ਕਰਦੇ ਵੀ ਸਾਨੂੰ ਖਤਰਾ ਆ ਤੇ ਸਾਡੇ ਧੀਆਂ ਪੁੱਤਾਂ ਨੂੰ ਆਹੋ, ਤੇ ਸਾਨੂੰ ਇਨਸਾਫ ਚਾਹੀਦਾ ਵਾ।
ਇਨਸਾਫ ਚਾਹੀਦਾ।
ਅਸੀਂ ਗੱਲ ਕਰਦੇ ਹਾਂ, ਸਾਡੇ ਨਾਲ ਪਿੰਡ ਦੇ ਨੇ ਭਾਈ ਸਾਹਿਬ। ਇਹ ਤੁਸੀਂ ਵੀਰ ਜੀ ਆਪਣਾ ਨਾਂ ਦੱਸ ਕੇ, ਪਿੰਡ ਦੱਸ ਕੇ ਫਿਰ ਦੱਸੋ ਕੀ ਘਟਨਾ ਸੀ।
ਮੇਰਾ ਨਾਮ ਪ੍ਰਣਾਮ ਸਿੰਘ ਹੈ ਜੀ, ਪਿੰਡ ਝੰਜੋਟੀ। ਤੇ ਬੱਚਿਆਂ ਤੋਂ ਗੱਲ ਹੋਈ ਜੀ, ਉਹ ਟੈਂਪੂ ਤੇ ਸਬਜ਼ੀ ਲੈ ਕੇ ਆਇਆ ਸੁਰਿੰਦਰ ਸਿੰਘ, ਤੇ ਸਾਈਡ ਮਾਰਨ ਲੱਗਾ, ਬੱਚੇ ਸਗੋਂ ਸਾਈਡ ਤੇ ਹੋ ਗਏ ਆ। ਉਲਟਾ ਉਹਨਾਂ ਨੂੰ ਗਾਲਾਂ ਕੱਢਣ ਡਿਆ ਪਿਆ ਵੀ ਤੁਹਾਨੂੰ ਦਿਖਦਾ ਨਹੀਂਗਾ, ਤੁਸੀਂ ਪਰਾਂ ਨਹੀਂ ਹੋ ਸਕਦੇ। ਅਸੀਂ ਗਏ ਵੀ ਤੂੰ ਤੇ ਸਿਆਣਾ ਪਿਆਣਾ। ਤੇ ਉਹ ਸਾਡੇ ਨਾਲ ਵੀ ਗਰਮ ਹੋ ਗਿਆ। ਅੱਛਾ। ਇਹ ਤਾਂ ਤੂੰ ਤੂੰ ਮੈਂ ਮੈਂ ਹੋਈ ਹੈ, ਕੋਈ ਹੋਰ ਹੱਥੋਂ ਪਾਈ ਨਹੀਂ ਹੋਈ ਕੋਈ ਜਾਂ ਕਿਸ ਤਰ੍ਹਾਂ। ਇਹਦੀ ਮੰਮੀ ਸਮਝਾਉਣ ਲੱਗੀ, ਇਹਦੇ ਸਗੋਂ ਨੇ ਗਲੋਂ ਫੜਿਆ।
ਤੇ ਜਿਹੜਾ ਇਹਦੇ ਕੋਲ ਅਸਲਾ ਮੁੰਡੇ ਕੋਲ ਨਜਾਇਜ਼ ਸੀ ਕਿ ਜਾਇਜ਼ ਸੀ?
ਨਹੀਂ, ਨਜਾਇਜ਼ ਹੈ।
ਨਜਾਇਜ਼ ਹੈ।
ਹਾਂਜੀ।
ਅੱਛਾ, ਇਹ ਤੁਸੀਂ ਕੀ ਹੁਣ ਚਾਹੁੰਦੇ ਜੇ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਅਸੀਂ ਇਨਸਾਫ ਹੀ ਚਾਹੁੰਦੇ ਆ ਜੀ, ਤੇ ਸਾਨੂੰ ਖਤਰਾ ਵੀ ਹੈ ਅੱਗੇ ਦਾ ਵੀ। ਜਿਹੜੇ ਪਿੰਡ 'ਚ ਨਹੀਂ, ਪਿੰਡ 'ਚ ਇਹ ਕੰਮ ਕਰ ਸਕਦੇ, ਲਾਂਭੇ ਵੀ ਕਰ ਸਕਦੇ।
ਦਰਸ਼ਕੋ, ਜਿਸ ਤਰ੍ਹਾਂ ਕਿ ਇਹ ਪੀੜਤ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਉੱਤੇ ਇੱਕ ਛੋਟੀ ਜੀ ਬੱਚਿਆਂ ਦੀ ਲੜਾਈ ਨੂੰ ਲੈ ਕੇ ਇੱਕ ਨੌਜਵਾਨ ਵੱਲੋਂ ਸ਼ਰੇਆਮ ਪੰਜ ਸੱਤ ਰਾਉਂਡ ਫਾਇਰਿੰਗ ਕੀਤੀ ਗਈ। ਚਲੋ, ਉਹ ਕੁਦਰਤ ਵੱਲੋਂ ਬਚਾਅ ਹੋਣ ਕਾਰਨ ਕੋਈ ਵੱਡਾ ਹਾਦਸਾ ਨਹੀਂ ਵਾਪਰਿਆ, ਪਰ ਉਸ ਦੀ ਆਪਣੀ ਮਾਤਾ ਨੂੰ ਹੀ ਗੋਲੀ ਲੱਗੀ ਆ, ਜੋ ਜੇਰੇ ਇਲਾਜ ਹੈ। ਇਸ ਸੰਬੰਧੀ ਅਸੀਂ ਜਾਂਚ ਅਧਿਕਾਰੀ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਕੋਲੋਂ ਸਾਰੀ ਜਾਣਕਾਰੀ ਲੈਂਦੇ ਹਾਂ ਕਿ ਉਹਨਾਂ ਨੇ ਮੌਕੇ ਤੇ ਜਾ ਕੇ ਕੀ ਵੇਖਿਆ, ਕੀ ਸੱਚ ਤੇ ਕੀ ਝੂਠ ਆ। ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਆ, ਇਸ ਸੰਬੰਧੀ ਜਾਂਚ ਅਧਿਕਾਰੀ ਨਾਲ ਗੱਲ ਕਰਦੇ ਹਾਂ। ਜੀ ਸਰ, ਜੋ ਝੰਜੋਟੀ ਵਿੱਚ ਹੁਣ ਵਾਰਦਾਤ ਹੋਈ ਹੈ, ਉਸ ਸੰਬੰਧੀ ਮੌਕੇ ਤੇ ਜਾ ਕੇ ਕੀ ਸੀ ਸਿਚੁਏਸ਼ਨ ਜੀ?
ਇਹ ਜੀ ਉੱਥੇ ਜਾ ਕੇ ਆਏ ਜੀ, ਇਹਨਾਂ ਦਾ ਹੈਗਾ ਸੀ ਬਲਜੀਤ ਸਿੰਘ ਦਾ ਰਵੇਲ ਸਿੰਘ ਹੋਣਾਂ ਨਾਲ ਆਂਢ ਗੁਆਂਢ ਹੈਗੇ ਆ ਜੀ। ਉਹਨਾਂ ਦਾ ਗਲੀ 'ਚ ਲੰਘਣ ਤੋਂ ਥੋੜਾ ਜਿਹਾ ਕੁਛ ਤੂੰ ਤੂੰ ਮੈਂ ਮੈਂ ਹੋਈ ਸੀਗੀ। ਉਹ ਥੋੜੇ ਚਿਰ ਬਾਅਦ ਮੁੰਡਾ ਬਲਜੀਤ ਸਿੰਘ ਆ ਜਿਹੜਾ ਜੀ, ਉਹ ਆਪਣੇ ਕੋਲ ਪਿਸਟਲ ਲਾਇਆ ਕਿਤੇ, ਉਹਨੇ ਇੱਕ ਫਾਇਰ ਤੇ ਮਾਰਿਆ ਰਵੇਲ ਸਿੰਘ ਵਾਲਾ, ਉਹਦੇ ਵੱਖੀ ਦੇ ਲਾਗੋਂ ਖਹਿ ਕੇ ਲੰਘ ਗਿਆ ਜੀ। ਇੱਕ ਛਡਾਉਂਦਿਆਂ ਹੋਏ ਉਹਦੀ ਆਪਣੀ ਮਾਤਾ ਦੇ ਹੀ ਮੋਢੇ ਤੇ ਲੱਗ ਗਿਆ ਜੀ। ਬਾਕੀ ਇਸ ਸੰਬੰਧੀ ਪਰਚਾ ਦਰਜ ਕਰ ਰਹੇ ਹਾਂ ਜੀ, ਅੱਗੇ ਤਫਤੀਸ਼ ਚੱਲ ਰਹੀ ਹੈ ਜੀ।
ਲੜਾਈ ਕਿਸ ਕਾਰਨ ਹੋਈ ਹੈ? ਪਤਾ?
ਲੰਘਣ ਤੋਂ ਹੋਈ ਜੀ ਮਾੜੀ ਮੋਟੀ, ਕੋਈ ਜ਼ਿਆਦਾ ਨਹੀਂ।
ਪਹਿਲਾਂ ਤੂੰ ਤੂੰ ਮੈਂ ਮੈਂ।
ਤੂੰ ਤੂੰ ਮੈਂ ਮੈਂ ਹੋਣ ਤੋਂ ਆਟੋ ਲੈ ਕੇ ਲੰਘਣ ਡਿਆ ਸਬਜ਼ੀ ਵਾਲਾ ਬਲਜੀਤ ਸਿੰਘ, ਉਹ ਤੋਂ ਨਿੱਕੀ ਜਿਹੀ ਗੱਲ ਤੋਂ ਹੀ ਬਸ ਤੂੰ ਤੂੰ ਮੈਂ ਮੈਂ, ਝੱਟ ਤੈਸ਼ ਵਿੱਚ ਆ ਗਿਆ, ਤੈਸ਼ 'ਚ ਆ ਕੇ ਮੁੰਡੇ ਨੇ ਆਪਣਾ ਪਿਸਟਲ ਲਿਆਂਦਾ ਤੇ ਫਾਇਰ ਕਰ ਦਿੱਤੇ।
ਜਿਹੜਾ ਪਿਸਟਲ ਨਾਲ ਗੋਲੀ ਚਲਾਈ ਗਈ, ਕੀ ਉਹ ਪਿਸਟਲ ਮਤਲਬ ਉਹਦਾ ਹੈਗਾ ਲਾਇਸੈਂਸ ਕਿੱਦਾਂ?
ਨਹੀਂ ਨਹੀਂ, ਅਜੇ ਨਹੀਂ ਪਤਾ ਉਹਦੇ ਬਾਰੇ।
ਅੱਛਾ, ਜਾਣਕਾਰੀ
ਨਹੀਂ, ਜਾਣਕਾਰੀ ਅਜੇ ਕੋਈ ਨਹੀਂ। ਅਜੇ ਫੜਿਆ ਜਾਊਗਾ, ਗ੍ਰਿਫਤਾਰ ਹੁੰਦਾ ਵਾ ਦੋਸ਼ੀ, ਫਿਰ ਅਗਲੀ ਕਾਰਵਾਈ ਉਹਦਾ ਅਮਲ ਚ ਲਿਆਵਾਂਗੇ।
ਕੋਈ ਉਹਦੇ ਤੇ ਪਹਿਲਾਂ ਪਿੰਡ ਵਿੱਚ ਮਾੜਾ ਹੈਗਾ ਕੋਈ ਰਿਕਾਰਡ ਕੋਈ?
ਕੋਈ ਪਹਿਲਾਂ ਕ੍ਰਿਮੀਨਲ ਰਿਕਾਰਡ?
ਨਹੀਂ ਨਹੀਂ, ਚੈੱਕ ਕਰਨ ਵਾਲਾ ਕੀਤਾ ਨਹੀਂ, ਚੈੱਕ ਕਰ ਰਹੇ। ਇਸ ਸੰਬੰਧੀ ਆਪਾਂ ਜੀ ਪਰਚਾ ਦਰਜ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਵਾਂਗੇ ਜੀ। ਦੋਸ਼ੀ ਨੂੰ ਜਲਦੀ ਜਲਦੀ ਫੜ ਕੇ ਆਪਾਂ ਜੇਲ੍ਹ ਪਹੁੰਚਾਵਾਂਗੇ ਜੀ।